ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲਾ ਸੋਹਣਾ ਵੇਲਾ, ਅੰਮ੍ਰਿਤ ਵੇਲਾ ਸੋਹਣਾ ਵੇਲਾ। ਅੰਦਰ ਮਨ ਨਹੀਂ ਲੱਗਦਾ ਮੇਰਾ, ਅੰਦਰ ਮਨ ਨਹੀਂ ਲੱਗਦਾ ਮੇਰਾ। ਮਨ ਅੰਦਰ ਨੂੰ ਲਾਇਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਭਰੇ ਖਜ਼ਾਨੇ, ਅੰਮ੍ਰਿਤ ਵੇਲੇ ਭਰੇ ਖਜ਼ਾਨੇ। ਜੇ ਲੁੱਟ ਲਵੇਂ ਤਾਂ ਮੌਜਾਂ ਮਾਣੇ, ਜੇ ਲੁੱਟ ਲਵੇਂ ਤਾਂ ਮੌਜਾਂ ਮਾਣੇ। ਨਾਮ ਖਜ਼ਾਨਾ ਲੁੱਟਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਸਤਿਗੁਰੂ ਆਉਂਦੇ, ਅੰਮ੍ਰਿਤ ਵੇਲੇ ਸਤਿਗੁਰੂ ਆਉਂਦੇ। ਸੁੱਤਿਆਂ ਨੂੰ ਉਹ ਆਣ ਜਗਾਉਂਦੇ, ਸੁੱਤਿਆਂ ਨੂੰ ਉਹ ਆਣ ਜਗਾਉਂਦੇ। ਰੱਜ ਰੱਜ ਦਰਸ਼ਨ ਕਰਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਅੰਮ੍ਰਿਤ ਬਰਸੇ, ਅੰਮ੍ਰਿਤ ਵੇਲੇ ਅੰਮ੍ਰਿਤ ਬਰਸੇ। ਜਿਹੜਾ ਨਾ ਪੀਵੇ ਉਹੀ ਤਰਸੇ, ਜਿਹੜਾ ਨਾ ਪੀਵੇ ਉਹੀ ਤਰਸੇ। ਖਾਲੀ ਭਾਂਡਾ ਭਰਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਵੇਲੇ ਉਠਿਆ ਕਰ ਮੇਰੀ ਜਿੰਦੜੀਏ, ਵਾਹਿਗੁਰੂ ਵਾਹਿਗੁਰੂ ਜਪਿਆ ਕਰ ਮੇਰੀ ਜਿੰਦੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।